ਹਰਿਆਣੇ ਵਾਲੇ ਸਾਰਿਆਂ ਦੇ ਚਿਹਰੇ ਦਿਖਾਲਦੇ ਇੱਕ ਵਾਰੀ ਭਾਈ, ਚੱਜ ਨਾਲ ਦਿਖਾਲਦੇ। ਇਹ ਵੀਰ ਹਰਿਆਣੇ ਤੋਂ ਆਏ, ਇੱਕ ਵਾਰੀ ਸਾਰਿਆਂ ਦੇ ਕੈਮਰਾ ਘੁਮਾ ਦੇ, ਖਾਸ ਕਰਕੇ ਆ ਹਰਿਆਣਾ ਪੰਜਾਬ ਭਰਾ ਭਰਾ। ਪਹਿਲਾਂ ਜੱਫੀ ਪਾ ਮੇਰਾ ਵੀਰ। ਇਹ ਪਿਆਰ ਆ ਭਰਾਵਾਂ ਦਾ, ਭਰਾ ਅੱਜ ਵੀ ਹਰਿਆਣਾ ਪੰਜਾਬ ਦੇ ਨਾਲ ਚਟਾਨ ਵਾਂਗੂ ਖੜਾ ਆ। ਤੇ ਯੂਪੀ ਵਾਲੇ ਵੀਰੋ, ਤੁਸੀਂ ਵੀ ਆ ਜਾਓ ਹੁਣ। ਹੁਣ ਮੌਕਾ ਆ ਭਾਈ ਇਹ ਜ਼ਮੀਨਾਂ ਬਣਾ ਕੇ ਦੇਣ ਦਾ, ਤੇ ਪਹੁੰਚੋ। ਉੱਤਰਾਖੰਡ ਵਾਲੇ ਵੀਰ ਉਹ ਵੀ ਪਹੁੰਚੋ, ਤੇ ਦਿੱਲੀ ਵਾਲੇ ਵੀਰ ਜਿਹੜੇ ਜਿੱਦਾਂ ਕਾਲਾਂ ਕਰਦੇ ਹੁੰਦੇ, ਭਾਈ ਅਸੀਂ ਰਾਸ਼ਨ ਭੇਜਣਾ ਆ, ਅਸੀਂ ਉਹ ਚੀਜ਼ ਭੇਜਣੀ ਆ, ਭਾਈ ਹੁਣ ਤੇਲ ਦੀ ਲੋੜ ਆ, ਤੁਸੀਂ ਆਓ ਤੇ ਇੱਥੇ ਤੇਲ ਪਹੁੰਚਾਓ, ਤੇ ਤਾਂ ਕਿ ਨੌਜਵਾਨ ਆਣ ਕੇ ਇਹਨਾਂ ਜ਼ਮੀਨਾਂ ਨੂੰ ਬਣਾਉਣ। ਲਓ ਬਈ ਨੌਜਵਾਨੋ, ਇੱਕ ਤੁਹਾਨੂੰ ਸੁਨੇਹਾ ਦੇਣ ਲੱਗੇ ਆ, ਹਰਿਆਣੇ ਤੋਂ ਵੀ ਆਪਣੇ ਵੀਰ ਆ ਗਏ ਆ। ਵੀਰ ਕਹਿੰਦੇ ਵੀ ਅਸੀਂ ਕਰਨੀ ਆ ਤੇਲ ਦੀ ਸੇਵਾ, ਤੇ ਜਿਹੜੇ ਵੀਰ ਟਰੈਕਟਰ ਲੈ ਕੇ ਆਉਣਾ ਚਾਹੁੰਦੇ ਆ, ਅਸੀਂ ਸੁਲਤਾਨਪੁਰ ਦੇ ਵਿੱਚ ਖੜੇ ਆ ਭਾਈ। ਮੇਰੇ ਇਧਰਲੇ ਪਾਸੇ ਆ ਬਾਊਪੁਰ ਤੇ ਇਧਰਲੇ ਪਾਸੇ ਆ ਇਆਲੀ। ਇਸ ਪਿੰਡ ਵਿੱਚ ਜ਼ਮੀਨਾਂ ਨੂੰ ਬਣਾਉਣ ਦੀ ਜਿਹੜੀ ਸੇਵਾ ਬੁੱਧਵਾਰ ਨੂੰ ਸਵੇਰੇ ਦਸ ਵਜੇ ਸ਼ੁਰੂ ਹੋਣ ਜਾ ਰਹੀ ਆ। ਪਿੰਡ ਦਾ ਨਾਂ ਦੱਸ ਦਿੰਨੇ ਆ, ਵੀਰ ਤੋਂ ਪੁੱਛਦੇ ਆ, ਇਹਨਾਂ ਦਾ ਨੰਬਰ ਦੇ ਦੇਵਾਂਗੇ, ਉੱਤੇ ਸਕਰੀਨ ਤੇ ਨੰਬਰ ਚੱਲਣਗੇ। ਜਿਹੜੇ ਮੇਰੇ ਵੀਰ ਤੇਲ ਦੇ ਨਾਲ ਸੇਵਾ ਕਰਨਾ ਚਾਹੁੰਦੇ ਆ, ਆਪ ਖੁਦ ਆਣ ਕੇ ਟਰੈਕਟਰ ਲੈ ਕੇ ਆਉਣਾ ਚਾਹੁੰਦੇ ਆ, ਇਹਨਾਂ ਨੂੰ ਇਹ ਵੀ ਪੁੱਛ ਲੈਂਦੇ ਇਹਨਾਂ ਨੂੰ ਚਾਹੀਦਾ ਕੀ ਕੀ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਆਪਾਂ ਨੂੰ ਇੱਥੇ ਪਹਿਲੇ ਸਭ ਤੋਂ ਦੱਸੋ ਵੀ ਟਰੈਕਟਰ ਕੀ ਕੀ ਲੈ ਕੇ ਆਉਣ ਨੌਜਵਾਨ ਟਰੈਕਟਰ ਦੇ ਨਾਲ?
ਹੁਣ ਟਰੈਕਟਰ ਦੇ ਨਾਲ ਸ- ਹਜੇ ਜ਼ਮੀਨਾਂ 'ਚ ਪਾਣੀ ਆ, ਹੁਣ ਸਾਨੂੰ ਇਹ ਰੋਟਾਵੀਟਰ ਚਾਹੀਦੇ ਟਰੈਕਟਰ ਨਾਲ, ਤਾਂ ਜੋ ਉਹ ਜਿਹੜਾ ਝੋਨਾ ਵਾ ਉਹ ਮਿਕਸ ਕੀਤਾ ਜਾਵੇ।
ਠੀਕ ਹੈ ਜੀ। ਤੇ ਭਾਜੀ, ਇਦਾਂ ਮਤਲਬ ਨੌਜਵਾਨਾਂ ਦੇ ਰਹਿਣ ਦਾ ਇੰਤਜ਼ਾਮ?
ਹਾਂਜੀ, ਉਹ ਹੋ ਜਾਊਗਾ ਕੋਈ ਗੱਲ ਨੀ।
ਪ੍ਰਸ਼ਾਦਾ ਪਾਣੀ?
ਹਾਂਜੀ, ਹੋ ਜਾਊਗਾ ਜੀ।
ਚੜ੍ਹਦੀ ਕਲਾ ਚ?
ਹਾਂਜੀ, ਚੜ੍ਹਦੀ ਕਲਾ ਜੀ।
ਤੇ ਵੀਰ, ਆਪਣਾ ਨੰਬਰ ਵੀ ਬੋਲ ਦਿਓ।
ਛਿਹੱਤਰ ਦੋ ਸੌ ਅਠਾਹਠ ਪਚਵੰਜਾ ਚਾਰ ਤਰਵੰਜਾ।
ਤੇ ਭਾਜੀ, ਆਪਣੇ ਇਦਾਂ ਤੁਹਾਡਾ ਪਿੰਡ ਕਿਹੜਾ ਆ ਤੇ ਖੱਤੇ ਕਿੰਨੇ, ਇਹ ਵੀ ਦੱਸ ਦਿਓ।
ਸਾਡਾ ਪਿੰਡ ਮੰਡ ਹੁਸੈਨਪੁਰ ਬੂਲੇ ਤੇ ਇੱਥੇ ਢਾਈ ਤਿੰਨ ਸੌ ਕਿੱਲਾ ਏਕੜ ਜ਼ਮੀਨ ਹੈਗੀ ਸਾਡੇ ਪਿੰਡ।
ਮਤਲਬ ਤੁਸੀਂ ਬੁੱਧਵਾਰ ਨੂੰ ਹੁਣ ਦਸ ਵਜੇ ਇਹ ਸੇਵਾ ਜਿਹੜੀ ਆ ਸ਼ੁਰੂ ਕਰਨ ਲੱਗੇ?
ਹਾਂਜੀ ਹਾਂਜੀ, ਸ਼ੁਰੂ ਕਰ।
ਬਾਬਾ ਜੀ, ਪੰਜਾਬ ਦੇ ਜਿਹੜੇ ਨੌਜਵਾਨ ਆ ਜਾਂ ਹਰਿਆਣੇ ਵਿੱਚੋਂ ਵੀਰ ਸੇਵਾ ਕਰਨੀ ਚਾਹੁੰਦੇ ਆ, ਟਰੈਕਟਰ ਲੈ ਕੇ ਆਉਣਾ ਚਾਹੁੰਦੇ ਆ ਜਾਂ ਹੋਰ ਯੂਪੀ ਵਿੱਚੋਂ ਵੀ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ ਜੀ। ਅਸੀਂ ਇਹ ਬੇਨਤੀ ਕਰਦੇ ਹਾਂ ਜੇ ਪੰਜਾਬ ਦੇ ਨੌਜਵਾਨਾਂ ਨੂੰ, ਤੇ ਖਾਸ ਕਰਕੇ ਧੰਨਵਾਦ ਕਰਦੇ ਹਾਂ ਆ ਸਾਡੇ ਹਰਿਆਣੇ ਤੋਂ ਜਿਹੜੇ ਵੀਰ ਆਏ ਹੋਏ ਆ, ਇਹਨਾਂ ਦਾ ਜਿਹੜਾ ਸਾਡੇ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਆ ਕੇ ਖੜੇ ਆ। ਅਸੀਂ ਇਹਨਾਂ ਨੂੰ ਬੇਨਤੀ ਇਹੀ ਕਰਦੇ ਹਾਂ ਵੀ ਬੁੱਧਵਾਰ ਨੂੰ ਸਾਰੀ ਸੰਗਤ ਦੀ ਇੱਕ ਫੈਸਲਾ ਹੈ, ਤੇ ਨਾਲੇ ਬਾਬਾ ਅ, ਬੇਗਮਪੁਰ ਵਾਲੇ ਬਾਬਾ ਜਗਜੀਤ ਸਿੰਘ ਜੀ, ਜਿਨ੍ਹਾਂ ਨੇ ਪ੍ਰੇਰਨਾ ਕਰਕੇ ਸੰਗਤਾਂ ਦੇ ਵਿੱਚ ਇੱਕ ਨਵੀਂ ਰੂਹ ਫੂਕ ਦਿੱਤੀ। ਸੱਚੀ ਗੱਲ ਇਹੀ ਹੈ ਵੀ ਸਾਡੇ ਨਾਲ ਮਰ ਜਿਹੜੇ ਅਸੀਂ ਅ, ਹੌਸਲਾ ਛੱਡੀ ਬੈਠੇ ਸੀ, ਉਹਨਾਂ ਨੇ ਆ ਕੇ ਸਾਡੇ ਨਾਲ ਬਹੁਤ ਸਾਥ ਦਿੱਤਾ ਏ। ਦੋ ਲੱਖ ਰੁਪਈਆ ਲਾ ਕੇ ਤੇ ਦਰਿਆ ਦੇ ਉੱਤੇ ਕਰਮ ਵਾਲੇ ਪੱਤਨ ਦੇ ਉੱਤੇ ਉਹਨਾਂ ਨੇ ਬੇੜਾ ਵੀ ਦਿੱਤਾ ਏ। ਤੇ ਇਸ ਨਗਰ ਦੀ ਸੰਗਤ ਜਿਹੜੀ ਹੁਸੈਨਪੁਰ ਬੂਲੇ ਮੰਡ ਲਕ- ਦਾ ਇਲਾਕਾ ਇਹ ਕਬੀਰਪੁਰ ਦਾ, ਇਹਨਾਂ ਨਾਲ ਵੀ ਵਾਅਦਾ ਕੀਤਾ ਏ। ਇੱਥੇ ਆਪ ਦੋ ਦਿਨ ਆ ਕੇ ਬਹਿੰਦੇ ਵੀ ਰਹੇ ਵੀ ਅਸੀਂ ਆਪਣੇ ਕੋਲੋਂ ਟਰੈਕਟਰ ਲੈ ਕੇ ਆਵਾਂਗੇ, ਡੀਜ਼ਲ ਲੈ ਕੇ ਆਵਾਂਗੇ, ਤੁਹਾਡੀਆਂ ਸਾਰੀਆਂ ਜਿਹੜੀਆਂ ਪੈਲੀਆਂ ਇਹਨਾਂ ਨੂੰ ਵਾਹੁਣ ਦਾ ਯਤਨ ਕਰਾਂਗੇ ਤੇ ਯਤਨ ਕਰਾਂਗੇ ਵੀ ਅਸੀਂ ਬਿਜਾਈ ਕਰਕੇ ਆਪਣੇ ਕੋਲ ਬੀਜ ਦੇ ਕੇ, ਆਪਣੇ ਕੋਲ ਦਵਾਈਆਂ ਤੇ ਖਾਦਾਂ ਦੇ ਕੇ ਤੁਹਾਡੀ ਜਿੰਨੀ ਵੀ ਵੱਧ ਤੋਂ ਵੱਧ ਹੈਲਪ ਕਰ ਸਕੀਏ ਕਰਾਂਗੇ। ਸੇਵਾ ਕਰਕੇ ਤੇ ਇਹਨਾਂ ਵੀਰਾਂ ਦਾ ਆਪਾਂ ਹੈਲਪ ਕਰੀਏ ਤੇ ਭਲੇ ਦਾ ਕੰਮ ਕਰ ਸਕੀਏ। ਨਾਨਕ ਨਾਮ ਚੜ੍ਹਦੀ ਕਲਾ,
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਲਓ ਬਈ, ਹਰਿਆਣੇ ਵਾਲੇ ਵੀਰ ਮੈਨੂੰ ਕਹਿ ਕੇ ਗਿਆ ਸੀ, ਉਦੋਂ ਮੈਨੂੰ ਸੜਕ ਤੇ ਮਿਲੇ ਸੀ, ਕਹਿੰਦੇ ਅਸੀਂ ਪੰਜਾਬ ਦੇ ਨਾਲ ਤੂੜੀ ਚਕਾਉਣ ਤੱਕ ਖੜੇ ਆ। ਭਾਈ ਹੁਣ ਵਾਰੀ ਆ ਕਣਕਾਂ ਬੀਜਣ ਦੀ ਹਜੇ। ਤੇ ਆ ਦੇਖੋ ਹਰਿਆਣਾ ਸਾਡੇ ਨਾਲ ਖੜਾ। ਵੀਰ ਕਿੱਥੋਂ ਆ?
ਸਾਡਾ ਪਿੰਡ ਦੇਸੀ ਜੋਧਾ ਜੀ।
ਹਰਿਆਣੇ ਤੋਂ?
ਹਰਿਆਣੇ ਤੋਂ, ਹਾਂਜੀ, ਜ਼ਿਲ੍ਹਾ ਸਰਸਾ।
ਪਹਿਲਾਂ ਹਰਿਆਣੇ ਵਾਲੀ ਭਾਸ਼ਾ ਵਿੱਚ ਬੋਲ, ਮਾੜਾ ਪਤਾ ਤਾਂ ਲੱਗੇ ਮਾੜਾ।
ਪੰਜਾਬੀ ਬੈਲਟ ਹੈ ਜੀ ਸਾਡੀ। ਬਾਰਡਰ ਦਾ ਏਰੀਆ।
ਅੱਛਾ, ਨਹੀਂ ਪਰ ਫੇਰ ਵੀ ਮਾੜਾ ਟੱਚ ਤੇ ਦੇ ਦੇ, ਪਤਾ ਲੱਗ ਜਵੇ, ਕਹਿੰਦਾ ਕਦੇ ਉਦਾਂ ਹੀ ਨਾ ਬੰਦਾ ਖੜਾ ਕਰ ਲਿਆ ਹੋਵੇ।
ਹਾਂਜੀ। ਨਹੀਂ ਨਹੀਂ ਜੀ, ਹਰਿਆਣੇ ਚੋਂ ਸਾਡਾ ਪਿੰਡ ਦੇਸੀ ਜੋਧਾ, ਮੰਡੀ ਡੱਬਵਾਲੀ ਹੈ ਨੇੜੇ ਜੀ, ਜ਼ਿਲ੍ਹਾ ਸਰਸਾ। ਅਸੀਂ ਇੱਥੇ ਡੀਜ਼ਲ ਦੀ ਸੇਵਾ ਕਰਾਂਗੇ ਜੀ। ਇੱਕ ਦਿਨ ਪਹਿਲਾਂ ਵੀ ਆਏ ਸੀਗੇ। ਅਸੀਂ ਗਰਾਊਂਡ ਲੈਵਲ ਦੇ ਉੱਤੇ ਚੱਲ ਫਿਰ ਕੇ ਦੇਖ ਰਹੇ ਹਾਂ ਵੀ ਕਿੱਥੇ ਕੀ ਕੀ ਕਿਹੜੀ ਚੀਜ਼ ਦੀ ਲੋੜ ਹੈ ਸਾਨੂੰ। ਬਾਬਾ ਜੀ ਨਾਲ ਸਾਡਾ ਸੰਪਰਕ ਹੋਇਆ, ਬਾਬਾ ਜੀ ਕਹਿੰਦੇ ਇੱਥੇ ਡੀਜ਼ਲ ਦੀ ਲੋੜ ਹੈ।
ਵੀਰ ਆਪਣੇ ਜਿਹੜੇ ਸਹਿਯੋਗੀ ਸੱਜਣ ਆ ਰਲ ਮਿਲ ਕੇ ਉਹ ਵੀ ਸੇਵਾ ਕਰਨੀ ਉਹਨਾਂ ਨੇ ਵੀ ਸ਼ੁਰੂ ਕਰ ਦਿੱਤੀ ਆ। ਸੋ ਗੁਰਾਇਆਂ ਦੇ ਲਾਗੇ ਚਚਰਾੜੀ ਪਿੰਡ ਆ, ਉੱਥੋਂ ਅਹ, ਵੀਰ ਜੀ ਹੁਣੀ ਸਾਰੇ ਜਣੇ ਆਏ ਆ। ਇਹਨਾਂ ਨੇ ਆਣ ਕੇ ਜਿੱਥੇ ਇਹ ਬੇਸ ਕੈਂਪ ਆ ਉੱਥੇ ਆਣ ਕੇ ਆ ਲੱਖ ਰੁਪਈਆ ਇਹ ਤੇਲ ਲਈ ਸੇਵਾ ਦਿੱਤੀ ਆ ਭਾਈ, ਵੀ ਜਿਹੜੀ ਮੁੱਢਲੀ ਲੋੜ ਆ, ਕਿਉਂਕਿ ਬਿਨਾਂ ਤੇਲ ਤੋਂ ਟਰੈਕਟਰ ਅਹ, ਜਿੱਦਾਂ ਸੰਭਵ ਹੋ ਜਾਂਦੇ ਆ, ਕਿਉਂਕਿ ਹੁਣ ਜਿਹਨੇ ਆਉਣਾ ਚਲੋ ਅਗਲਾ ਇੱਕ ਦੋ ਟੈਂਕੀਆਂ ਕੋਲੋਂ ਫੂਕ ਲੈਂਦਾ ਹਨਾ, ਮੁੜ ਕੇ ਇਹ ਸਾਂਝੇ ਕੰਮ ਆ, ਇਹਨਾਂ ਵਿੱਚ ਇੱਦਾਂ ਹੀ ਰਲ ਮਿਲ ਕੇ ਜਿਹੜਾ ਸਹਿਯੋਗ ਦੇ ਨਾਲ ਹੀ ਕਿਸੇ ਤੋਂ ਟਰੈਕਟਰ ਆ, ਕਿਸੇ ਤੋਂ ਮਾਇਆ ਆ, ਕੋਈ ਤੇਲ ਲੈ ਕੇ ਆ ਗਿਆ, ਕੋਈ ਪ੍ਰਸ਼ਾਦਾ ਪਾਣੀ, ਕੋਈ ਜਲ ਲੈ ਕੇ ਆ ਗਿਆ, ਏਦਾਂ ਹੀ ਰਲ ਮਿਲ ਕੇ ਜਿਹੜੇ ਕਾਰਜ ਆ ਜਿਹੜੇ ਸਵਾਰੇ ਜਾਂਦੇ। ਚਚਰਾੜੀ ਪਿੰਡ ਤੋਂ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।
ਬਾਬਾ ਜੀ ਬਹੁਤ ਬਹੁਤ ਧੰਨਵਾਦ ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਬਚਨ ਹੈ ਕਿ ਗੁਰ ਸੇਵਾ ਤੇ ਭਗਤ ਕਮਾਈ ਤਾਬੇ ਮਾਨਸ ਦੇਹੀ ਪਾਈ, ਜਿਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਭਜ ਹਰ ਕੀ ਸੇਵ।
ਦੇਹੀ ਭਾਈ।
ਜੋ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਹੈ, ਖਾਸ ਕਰਕੇ ਇਲਾਕਾ ਸੁਲਤਾਨਪੁਰ ਲੋਧੀ ਦਾ, ਜਿੱਥੇ ਆਪਾਂ ਦੇਖਦੇ ਹਾਂ ਕਿੱਦਾਂ ਉਜਾੜ ਹੋਇਆ ਪਿਆ ਏ। ਉਹ ਝੋਨਾ ਜਿਹਦੇ ਵੱਲ ਵੇਖ ਵੇਖ ਕੇ ਮਨ ਖੁਸ਼ ਹੋਇਆ ਕਰਦਾ ਸੀ, ਹੁਣ ਸਾਰੇ ਦਾ ਸਾਰਾ ਗਲਿਆ ਪਿਆ, ਸੜਿਆ ਪਿਆ ਏ, ਮਨ ਦੇਖਣ ਨੂੰ ਨਹੀਂ ਕਰਦਾ। ਅੱਜ ਇਸ ਦਰਦ ਨੂੰ ਦ- ਮਹਿਸੂਸ ਕਰਦੇ ਹੋਏ, ਦੁੱਖ ਨੂੰ, ਮੁਸੀਬਤਾਂ ਨੂੰ ਮਹਿਸੂਸ ਕਰਦੇ ਹੋਇਆਂ ਪਿੰਡ ਚਚਰਾੜੀ ਨੇੜੇ ਗੁਰਾਇਆ ਜ਼ਿਲ੍ਹਾ ਜਲੰਧਰ ਤੋਂ ਆ ਸਤਿਕਾਰਯੋਗ ਸੱਜਣ ਆਪਣੇ ਧਰਮ ਦੀਆਂ ਕੀਤੀਆਂ ਹੋਈਆਂ ਕਿਰਤ ਕਮਾਈਆਂ ਨੂੰ ਲੈ ਕੇ ਪਹੁੰਚੇ ਨੇ ਤੇ ਪਹੁੰਚੇ ਨੇ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਅੰਦਰ, ਇਲਾਕਾ ਕਬੀਰਪੁਰ ਦਾ ਤੇ ਪਿੰਡ ਹੁਸੈਨਪੁਰ ਬੂਲੇ ਮੰਡ, ਜਿੱਥੇ ਦੀ ਸੰਗਤ ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ ਬੈਠੀ ਹੋਈ ਹੈ। ਤੇ ਆ ਲੱਖ ਰੁਪਏ ਦੀ ਸੇਵਾ ਆ ਜਿਹੜੀਆਂ ਜ਼ਮੀਨਾਂ ਸ- ਪੱਧਰ ਕਰਨ ਵਾਸਤੇ, ਜ਼ਮੀਨਾਂ ਨੂੰ ਵਾਹੁਣ ਵਾਸਤੇ, ਜਿਨ੍ਹਾਂ ਦੀ ਬਿਜਾਈ ਕਰਨ ਵਾਸਤੇ ਇਹਨਾਂ ਵੀਰਾਂ ਵੱਲੋਂ ਡੀਜ਼ਲ ਦੀ ਸੇਵਾ ਵਾਸਤੇ, ਦਵਾਈਆਂ ਦੀ ਸੇਵਾ ਖਾਦ ਲਈ ਭੇਟਾ ਕੀਤਾ ਗਿਆ ਹੈ। ਬਾਬਾ ਜਗਜੀਤ ਸਿੰਘ ਜੀ ਬੇਗਮਪੁਰਾ, ਗੁਰਦੁਆਰਾ ਬਾਬਾ ਧੰਨਾ ਜੀ ਨੇੜੇ ਪ੍ਰਤਾਪਪੁਰਾ ਜ਼ਿਲ੍ਹਾ ਜਲੰਧਰ ਵੱਲੋਂ ਆਏ ਹੋਏ ਸੱਜਣਾਂ ਨੂੰ ਜੀ ਆਇਆਂ ਵੀ ਕਿਹਾ ਜਾਂਦਾ ਹੈ, ਧੰਨਵਾਦ ਵੀ ਕੀਤਾ ਜਾਂਦਾ ਹੈ।
ਬੜਾ ਇਹਨਾਂ ਨੇ ਉਪਰਾਲਾ ਵੀਰ ਹੋਣਾਂ ਨੇ ਕੀਤਾ। ਇੱਧਰ ਰਲ ਮਿਲ ਕੇ ਦੁੱਖ ਦੀ ਘੜੀ ਦੇ ਵਿੱਚ ਆਪਾਂ ਇਹਨਾਂ ਪਿੰਡਾਂ ਨੂੰ ਕੱਢੀਏ, ਇਸ ਇਹਨਾਂ ਇਲਾਕਿਆਂ ਨੂੰ ਕੱਢੀਏ, ਤਾਂ ਕਿ ਇਹ ਜਿਹੜੇ ਸਾਡੇ ਵੀਰ ਦਾਨ ਪੁੰਨ ਕਰਨ ਵਾਲੇ ਸੀ ਤੇ ਇਹ ਦੁਬਾਰਾ ਉਦਾਂ ਦੇ ਹੋ ਜਾਣ ਵੀ ਜਿੱਥੇ ਵੀ ਕੱਲ੍ਹ ਨੂੰ ਕਿਤੇ ਹੋਰ ਵੀ ਵਿਪਤਾ ਪੈਂਦੀ ਆ ਉੱਥੇ ਜਾ ਕੇ ਇਹ ਵੀ ਸਹਾਇਤਾ ਕਰਨ ਜੋਗੇ ਹੋ ਜਾਣ। ਆਪਣੇ ਨਾਲ ਆਪਾਂ ਇੱਕ ਦੂਜੇ ਦਾ ਭਰਾਵਾਂ ਦਾ ਸਹਾਰਾ ਬਣਨਾ, ਕੋਈ ਪਿੱਛੇ ਰਹਿ ਗਿਆ, ਆਪਾਂ ਜੇ ਅੱਗੇ ਖੜੇ ਤਾਂ ਆਪਾਂ ਬਾਂਹ ਫੜ ਕੇ ਉਹਨਾਂ ਨੂੰ ਨਾਲ ਰਲਾਉਣਾ।